ਨਾ ਦਸ, ਨਾ ਬਾਰਾਂ, ਨਾ ਪੰਦਰਾਂ ਤੇ ਨਾ ਹੀ ਪੰਜ, ਉਨੱਤੀ ਸੌ ਪਚਾਨਵੇਂ ਚ ਟੂ ਪੀਸ ਸੀ ਕੇ ਦੇ ਦਾਂਗੇ ਤੇ ਥ੍ਰੀ ਪੀਸ ਦੇ ਦਾਂਗੇ ਸੈਂਤੀ ਸੌ ਸੱਠ ਰੁਪਏ ਦੇ ਵਿੱਚ।
ਉਹ ਬਾਊ, ਤੇਰਾ ਦਿਮਾਗ ਠੀਕ ਆ?
ਨਾ ਨਾ,
ਉਹ ਤੂੰ ਪਾਗਲ ਆ। ਆ ਬਾਜ਼ਾਰ ਦੇ ਵਿੱਚ ਪੈਂਤੀ ਪੈਂਤੀ ਸੌ ਰੁਪਏ ਦੀ ਸਿਲਾਈ ਚੱਲਦੀ ਆ, ਥ੍ਰੀ ਪੀਸ ਕੋਟ ਪੈਂਟ ਦੀ ਪੈਂਹਠ ਪੈਂਹਠ ਸੌ ਸਿਲਾਈ ਚੱਲਦੀ ਆ।
ਬਿਲਕੁਲ ਚੱਲਦੀ ਆ, ਚੱਲਦੀ ਆ
ਤੂੰ ਕਹਿੰਦਾ ਸਿਲਾਈ ਕਰਕੇ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ, ਥ੍ਰੀ ਪੀਸ ਸੈਂਤੀ ਸੌ ਸੱਠ ਸਿਲਾਈ ਕਰਕੇ। ਪੋਸੀਬਲ ਹੀ ਨਹੀਂ ਗੱਲ ਇਹ।
ਭਾਜੀ, ਪੋਸੀਬਲ ਹੈਗਾ ਜੇ। ਉਹ ਦੱਸਾਂ ਕਿਵੇਂ ਹੈਗਾ ਜੇ? ਕਿਉਂਕਿ ਫੈਕਟਰੀ ਸਾਡੀ ਆਪਦੀ, ਕੱਪੜਾ ਸਟਿਚ ਕਰਵਾਉਣਾ ਉਹ ਵੀ ਆਪਦਾ, ਟੇਲਰ ਵੀ ਰੱਖੇ ਅਸੀਂ ਆਪਦੇ। ਤੇ ਜਦੋਂ
ਉਹ ਛੱਡ ਛੱਡ ਛੱਡ, ਮੈਂ ਸਮਝ ਗਿਆ ਗੱਲ ਤੇਰੀ। ਆ ਰੰਗ ਵੀ ਤੁਹਾਡੇ ਕੋਲ ਦੋ ਹੀ ਆ,
ਹਾਂਜੀ, ਉਹ ਲੈ, ਉਹ ਲੈ, ਉਹ ਝੂਠ ਨਾ ਬੋਲੋ ਭਾਜੀ। ਆਹ ਦੇਖੋ ਰੰਗ, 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 ਰੰਗ ਕਿੰਨੇ ਰੰਗ ਹੈ,
ਮਤਲਬ ਤੁਹਾਡੇ ਕੋਲ ਉਨੱਤੀ ਸੌ ਪਚਾਨਵੇਂ ਰੰਗ ਬਹੁਤ ਸਾਰੇ ਹੈਗੇ ਆ।
ਬਹੁਤ ਸਾਰੇ
ਅੱਛਾ, ਜੇ ਕਿਸੇ ਨੇ ਲੈਣਾ ਰੇਮੰਡ, ਸੀਆਰਾਮ, ਕੋਈ ਬ੍ਰਾਂਡ ਸ਼ਰੈਂਡ ਰੱਖੇ ਕੋਲ?
ਬਿਲਕੁਲ ਰੱਖੇ ਆ, ਬ੍ਰਾਂਡ ਸ਼ਨੈਂਡ ਪੂਰੇ ਰੱਖੇ ਆ ਭਾਜੀ। ਆ ਰਿਹਾ ਕੈਟਰੀ ਦਾ ਕੋਟ ਪੈਂਟ ਭਾਜੀ, ਨਾ ਵੀਹ ਨਾ ਪੰਦਰਾਂ, ਚੱਕੋ ਛੇ ਹਜ਼ਾਰ ਚ ਕੋਟ ਪੈਂਟ ਬਣਾ ਕੇ ਦੇ ਦਾਂਗੇ ਕੈਟਨੀ ਦਾ।
ਅੱਛਾ, ਕੈਟਨੀ ਦਾ ਤੇ ਰੇਮੰਡ, ਸੀਆਰਾਮ।
ਬਿਲਕੁਲ। ਰੇਮੰਡ ਦਾ ਕੋਟ ਪੈਂਟ ਨਾ ਵੀਹ ਨਾ ਬਾਈ, ਪਚੱਤਰ ਸੌ ਰੁਪਏ ਦਾ ਰੇਮੰਡ ਦਾ ਕੋਟ ਪੈਂਟ ਸੀ ਕੇ ਦੇ ਦਾਂਗੇ, ਸੀ ਕੇ। ਸ਼ੇਰਵਾਨੀ ਬਾਜ਼ਾਰਾਂ 'ਚ ਦਸ ਦਸ ਹਜ਼ਾਰ ਕੱਲਾ ਰੈਂਟ ਜੇ, ਅਸੀਂ ਪੈਂਹਠ ਸੌ ਸੱਤ ਹਜ਼ਾਰ ਤੇ ਬਣਾ ਕੇ ਦੇ ਦਾਂਗੇ। ਜਾਗੋ ਪਾਰਟੀਆਂ ਵਾਸਤੇ ਕੁੜਤੇ ਲੈਣੇ ਆ, ਉਹ ਵੀ ਮਿਲ ਜਾਣਗੇ, ਯੈਲੋ ਕਲਰ, ਜਿੰਨੇ ਮਰਜ਼ੀ ਬਾਸਕਟਾਂ ਵਗੈਰਾ ਸਭ ਮਿਲ ਜੂਗਾ ਭਾਜੀ।
ਦੇਖੋ, ਹੁਣ ਤੁਸੀਂ ਵਿਆਹਾਂ ਸ਼ਾਦੀਆਂ ਤੇ ਜਾਣਾ, ਜਿਹੜੇ ਭਰਾ ਕਹਿੰਦੇ ਆਪਾਂ ਕੋਟ ਪੈਂਟ ਨਹੀਂ ਪਾਉਣੇ, ਆਹ ਦੇਖੋ, ਤੁਸੀਂ ਮੈਚ ਕਰਕੇ ਕੋਟਰਾਈ ਦੇ ਕੋਟ ਬਣਾ ਸਕਦੇ ਆ। ਕੱਪੜਾ ਚੈੱਕ ਕਰੋ ਕਿੰਨਾ ਸੋਹਣਾ, ਬਹੁਤ ਟੌਪ ਟੌਪ ਦੀਆਂ ਚੀਜ਼ਾਂ। ਆਹ ਦੇਖੋ, ਜੋ ਤੁਸੀਂ ਬੁੱਕ ਦੇ ਵਿੱਚ ਦੇਖ ਰਹੇ ਹੋ, ਤੁਹਾਡੇ ਸਾਹਮਣੇ ਸਾਰਾ ਕੱਪੜਾ ਲੱਗਾ ਹੋਇਆ। ਜਿੱਦਾਂ ਦਾ ਡਿਜ਼ਾਈਨ ਤੁਸੀਂ ਇੱਕ ਕਿਤਾਬ ਵਿੱਚ ਦੇਖ ਰਹੇ ਹੋ, ਉਦਾਂ ਦੀਆਂ ਸੇਮ ਚੀਜ਼ਾਂ ਅਸੀਂ ਤੁਹਾਨੂੰ ਬਣਾ ਕੇ ਦੇ ਦੇਣੀਆਂ।
ਤਿਉਹਾਰਾਂ ਦੇ ਦਿਨ ਆ ਚੁੱਕੇ ਆ, ਗਿਫਟ ਪੈਕਿੰਗ ਬਹੁਤ ਹੀ ਸ਼ਾਨਦਾਰ ਕੈਡਨੀ ਦੀ ਲੈ ਕੇ ਆਏ ਆ, ਜਿਹੜਾ ਪੰਦਰਾਂ ਪੰਦਰਾਂ ਹਜ਼ਾਰ ਦੀ ਗਿਫਟ ਪੈਕਿੰਗ ਹੈ, ਜਿਹਦੇ 'ਚ ਕੋਟ ਪੈਂਟ, ਸ਼ਰਟ, ਟਾਈ ਤੇ ਕਫਲਿਨ, ਇਹ ਤੁਹਾਨੂੰ ਪੈਣਾ ਸਿਰਫ ਪੈਂਤੀ ਸੌ ਤੇ ਪੰਜਾਹ ਰੁਪਏ ਦਾ ਗਿਫਟ ਪੈਕ।
ਬਲੇਜ਼ਰਾਂ ਦੇ ਵਿੱਚ ਦੇਖੋ ਬਹੁਤ ਜ਼ਿਆਦਾ ਯੂਨੀਕ ਵੈਰਾਈਟੀ, ਉੱਪਰ ਤੋਂ ਲੈ ਕੇ ਹੇਠਾਂ ਤੱਕ ਦਿਖਾ ਦਿਓ। ਲੌਂਗ ਕੋਟ ਬਣਾਉਣੇ ਆ, ਬਾਸਕਟ ਬਣਾਉਣੀ ਆ, ਬਲੇਜ਼ਰ ਬਣਾਉਣੀ ਆ। ਅੱਛਾ, ਜੇ ਤੁਸੀਂ ਵੂਲ ਵਾਲਾ ਕੱਪੜਾ ਲੈਣਾ, ਪਲੇਨ ਦੇ ਵਿੱਚ ਲੈਣਾ, ਤਾਂ ਉਹ ਵੀ ਸਾਡੇ ਕੋਲ ਬਹੁਤ ਤਰੀਕੇ ਦਾ ਮਿਲ ਜਾਣਾ। ਆਹ ਤੁਸੀਂ ਦੇਖੋ ਫੋਟੋ ਤੇ ਆਹ ਪਿਆ ਸਾਡੇ ਕੋਲ ਕੱਪੜਾ। ਬਾਜ਼ਾਰਾਂ ਦੇ ਵਿੱਚ ਰੇਟ ਤੀਹ ਤੀਹ ਹਜ਼ਾਰ, ਪੈਂਤੀ ਪੈਂਤੀ ਹਜ਼ਾਰ ਹੈਗਾ, ਸਾਡਾ ਸਿਰਫ ਤੇਰਾਂ ਹਜ਼ਾਰ ਰੁਪਇਆ। ਤੇਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਸਿਲਾਈ ਕਰਕੇ, ਤਿਆਰ ਕਰਕੇ, ਕਢਾਈ ਕੱਢ ਕੇ ਦੇਵਾਂਗੇ। ਨਹੀਂ ਤਾਂ ਬਾਜ਼ਾਰ 'ਚ ਆਉਂਗੇ ਤਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਇਕੱਲੀ ਕਢਾਈ ਦਾ ਲੈ ਲੈਂਦੇ ਆ, ਪਰ ਤੁਹਾਨੂੰ ਅਸੀਂ ਦੇਵਾਂਗੇ। ਇਹਦੇ ਵਿੱਚ ਬਹੁਤ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣੇ ਆ। ਦੇਖੋ, ਇਦਾਂ ਦਾ ਕੁੜਤਾ ਲੈਣਾ ਤੁਸੀਂ, ਆ ਟਕਸੀਡੋ ਟੱਚ ਲੈਣਾ ਤੁਸੀਂ, ਤੁਸੀਂ ਆ ਲੈਣਾ ਜਾਗੋ ਸ਼ਾਗੋ ਲਈ, ਆ ਦੇਖੋ ਇਦਾਂ ਦੇ ਵੈਰਾਈਟੀ।
ਦੇਖੋ ਜੀ, ਹੈਂਡ ਵਰਕ ਕਰਾ ਕੇ ਅਗਰ ਤੁਸੀਂ ਸਪੈਸ਼ਲ ਪੀਸ ਲੈਣੇ ਆ, ਆਪਦੇ ਮਨਪਸੰਦ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਜਾਂ ਇਦਾਂ ਦਾ ਹੈਂਡ ਵਰਕ ਕਰਨਾ ਚਾਹੁੰਦੇ ਹੋ, ਤੇ ਇਹ ਵੀ ਦਸ ਬਾਰਾਂ ਹਜ਼ਾਰ ਦੇ ਵਿੱਚ ਸਟਿਚ ਕਰਕੇ ਦੇ ਦਾਂਗੇ। ਅਗਰ ਤੁਸੀਂ ਕੋਈ ਵੀ ਫੋਟੋ ਲੈ ਆਓ, ਅਸੀਂ ਫੋਟੋ ਤੋਂ ਦੇਖ ਕੇ ਕਾਰੀਗਰ ਸਾਡੇ ਪੀਸ ਬਣਾ ਕੇ ਵੀ ਦੇ ਦੇਣਗੇ ਜੀ।
ਅੱਛਾ, ਹੁਣ ਕੁੜਤੇ ਪਜਾਮੇ ਦੀ ਗੱਲ ਕਰ ਲੈਂਦੇ ਹਾਂ। ਦੇਖੋ, ਵਾਈਟ ਦੇ ਵਿੱਚ ਕਿੰਨੇ ਜ਼ਿਆਦਾ ਕੁੜਤੇ ਪਜਾਮੇ ਹੈਗੇ ਆ। ਲੇਲਨ ਦਾ ਤੁਸੀਂ ਲੈਣਾ ਹੈਗਾ, ਤੁਸੀਂ ਕਾਟਨ ਲੈਣੀ ਆ, ਤੁਸੀਂ ਗੀਜ਼ਾ ਕਾਟਨ ਲੈਣਾ, ਹਰ ਤਰ੍ਹਾਂ ਦਾ ਕੱਪੜਾ ਤੁਹਾਨੂੰ ਇੱਥੋਂ ਮਿਲ ਜਾਣਾ ਹੈਗਾ। ਆ ਵੀ ਚੈੱਕ ਕਰ ਲਓ, ਮਤਲਬ ਵੱਡੇ ਬ੍ਰਾਂਡ, ਟੌਪ ਦੀਆਂ ਚੀਜ਼ਾਂ। ਬਾਈ ਜੀ, ਗੀਜ਼ਾ ਕਾਟਨ ਦਾ ਕੁੜਤਾ ਮੈਂ ਸ਼ੁਰੂ ਕਿੰਨੇ ਤੋਂ ਹੁੰਦਾ?
ਦੇਖੋ ਜੀ, ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ ਸ਼ੁਰੂ ਹੋ ਜਾਂਦਾ ਹੈ। ਇਹਦੇ ਵਿੱਚ ਡਿਜ਼ਾਈਨਿੰਗ ਬਹੁਤ ਮਿਲ ਜੂਗੀ ਤੁਹਾਨੂੰ, ਤੁਸੀਂ ਆਪਦੇ ਮਨਪਸੰਦ ਦੇ ਲੈ ਸਕਦੇ ਹੋ। ਕੋਈ ਪੇਪਰ ਕਾਟਨ, ਗੀਜ਼ਾ ਮੈਟੀ ਵੀ ਲੈ ਸਕਦੇ ਹੋ। ਚਾਹੇ ਤੁਸੀਂ ਕੈਡਨੀ ਦੇ ਕੁੜਤੇ ਪਜਾਮੇ ਲੈਣੇ ਆ, ਚਾਹੇ ਮੁਫਤਲਾਲ ਦੇ ਲੈਣੇ ਆ, ਚਾਹੇ ਸੀਆਰਾਮ ਦੇ ਲੈਣੇ ਆ, ਚਾਹੇ ਕਲੱਬ ਇਟਾਲੀਆਂ, ਜਾਂ ਤੁਸੀਂ ਰੇਮੰਡ ਦੇ ਕੁੜਤੇ ਪਜਾਮੇ।
ਅੱਛਾ, ਜੇ ਤੁਸੀਂ ਕਲਰ ਕੁੜਤੇ ਪਜਾਮੇ ਲੈਣੇ ਆ, ਕਲਰ ਦੇ ਵਿੱਚ ਦੇਖੋ ਰੰਗ ਕਿੰਨੇ ਆ, ਹਰ ਤਰ੍ਹਾਂ ਦੇ ਰੰਗ ਆ। ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ। ਤੁਸੀਂ ਦੁਬਈ ਵਾਲਾ ਕੁੜਤਾ ਪਜਾਮਾ ਲੈਣਾ, ਦੇਖੋ ਦੁਬਈ ਵਾਲੇ ਕੁੜਤੇ ਵਾਈਟ ਦਾ ਤੁਸੀਂ ਦੇਖਿਆ ਸੀ, ਬਲੈਕ ਦੇ ਵਿੱਚ ਵੀ ਤੁਸੀਂ ਦੇਖੋ ਸੌ percent cotton quality, United Arab Emirates, Dubai, U A E, Dubai ਵਾਲੇ ਕੁੜਤੇ ਪਜਾਮੇ ਵੀ ਦਵਾਂਗੇ। ਜੇ ਤੁਸੀਂ ਸੱਤ ਸੌ, ਪੰਦਰਾਂ ਸੌ, ਜਿਹੜੇ ਬਾਜ਼ਾਰ 'ਚ ਚਾਰ ਚਾਰ ਹਜ਼ਾਰ ਦੇ ਆ, ਇੱਥੇ ਤੁਹਾਨੂੰ ਬਾਰਾਂ ਪੰਦਰਾਂ ਸੌ ਦੇ ਰਹੇ ਅਸੀਂ। ਜਿਹੜੇ ਪੰਜ ਪੰਜ ਹਜ਼ਾਰ ਦੇ ਆ, ਉਹ ਤੁਹਾਨੂੰ ਪੰਦਰਾਂ ਅਠਾਰਾਂ ਸੌ 'ਚ ਮਿਲ ਜਾਣ। ਤੁਸੀਂ ਬੈਂਕ 'ਚ ਕੰਮ ਕਰਦੇ ਹੋ, ਆਫਿਸ 'ਚ ਕੰਮ ਕਰਦੇ ਆ, ਤੁਸੀਂ ਚਾਹੁੰਦੇ ਵੀ ਹਰ ਰੋਜ਼ ਅਸੀਂ ਆਫਿਸ ਜਾਣਾ ਤੇ ਸਾਨੂੰ ਚੰਗਾ ਕੱਪੜਾ ਚਾਹੀਦਾ, ਆਹ ਦੇਖੋ, ਚਾਹੇ ਚੈੱਕ ਲੈ ਜਾਓ, ਪਲੇਨ ਲੈ ਜਾਓ, ਪ੍ਰਿੰਟ ਲੈ ਜਾਓ, ਲਾਈਨਾਂ ਲੈ ਜਾਓ, ਸ਼ਰਟ ਸ਼ਰਟ ਨਾਲ ਮੈਚਿੰਗ ਕਰਕੇ ਆ ਦੇਖੋ ਹਰ ਤਰ੍ਹਾਂ ਦੀ ਸ਼ਰਟ ਇੱਥੇ ਤੁਹਾਨੂੰ ਮਿਲ ਜਾਣੀ ਆ। ਤਿੰਨ ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਦਾ ਰੇਂਜ ਚਾਹੀਦੀ ਤੁਹਾਨੂੰ ਅਸੀਂ ਦੇ ਦੇਣੀ ਆ। ਤੁਹਾਨੂੰ ਜੀਨ ਦੀਆਂ ਪੈਂਟਾਂ ਚਾਹੀਦੀਆਂ, ਉਹ ਵੀ ਤੁਹਾਨੂੰ ਮਿਲ ਜਾਣੀਆਂ। ਮਤਲਬ ਬਹੁਤ ਜ਼ਿਆਦਾ ਵੈਰਾਈਟੀ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਟ੍ਰੇਲਰ ਦਿਖਾਇਆ ਜਸਟ। ਜਦੋਂ ਤੁਸੀਂ ਇੱਥੇ ਆਉਂਗੇ ਵੱਡੇ ਫਾਇਦੇ ਹੋਣੇ ਆ, ਕਿਉਂਕਿ ਸਾਡੇ ਕੋਲ ਟੂ ਪੀਸ ਕੋਟ ਪੈਂਟ ਤੁਸੀਂ ਚੈੱਕ ਕਰ ਲਓ ਉਨੱਤੀ ਸੌ ਪਚਾਨਵੇਂ ਦੇਣਾ, ਥ੍ਰੀ ਪੀਸ ਕੋਟ ਪੈਂਟ ਸੈਂਤੀ ਸੌ ਸੱਠ ਦੇਣਾ। ਇਹ ਪੰਜਾਬ ਦਾ ਸਭ ਤੋਂ ਵੱਡੀ ਡੀਲ ਆ। ਸਭ ਤੋਂ ਵੱਡਾ ਤੁਹਾਨੂੰ ਡਿਜ਼ਾਈਨਰ ਕੋਟ ਪੈਂਟ ਬਣਾ ਕੇ ਦੇਣਾ, ਵਧੀਆ ਕੱਪੜਾ ਲਾ ਕੇ ਦੇਣਾ ਤੇ ਰੇਂਜ ਸਾਡੀ ਸਭ ਤੋਂ ਘੱਟ ਹੈ।